ਤੇ ਨਾਲੇ ਕਿਹਨੇ ਕਿਹਾ ਸੀ ਇਹ ਵੀ ਸੌ ਬੰਦਾ ਪਾਠ ਕਰਨ ਵਾਲਾ ਹੋਵੇ ਤੇ ਸੁਣਨ ਵਾਲਾ ਇੱਕ ਵੀ ਨਾ ਹੋਵੇ? ਉਹ ਧਾਮਾਂ 'ਚ ਐਵੇਂ ਹੀ ਚੱਲਦਾ, ਸੌ ਬੈਠਾ ਹੁੰਦਾ ਲਾਈਨ 'ਚ ਐ।
ਹਾਂ, ਸਹੀ ਹੈ।
ਗੁਰੂ ਗ੍ਰੰਥ ਸਾਹਿਬ ਖੋਲੀ, ਸਾਡੀ ਜੀ ਕੋਤਰੀ ਖੋਲੀ ਹੈ ਇੱਕ ਸੌ ਇੱਕ ਇਕੱਠਾ, ਤੇ ਸੁਣਨ ਵਾਲਾ ਬੰਦਾ ਇੱਕ ਵੀ ਨਹੀਂ ਹੁੰਦਾ।
ਹੂੰ,
ਉਹ ਭਲੇ ਲੋਕੋ, ਜਿਹੜਾ ਪੜ੍ਹੀ ਜਾਂਦਾ ਉਹਨੂੰ ਤਾਂ ਪਤਾ ਹੀ ਹੈ, ਫਿਰ ਤੁਸੀਂ ਸੁਣਨ ਵਾਲੇ ਤਾਂ ਦੱਸੋ ਕਿੰਨੇ ਆ।
ਸਹੀ ਹੈ।
ਆਹ ਰੌਲਾ ਬਸ।
ਆਹ ਰੌਲਾ ਇਹ ਕਿ ਆਹੀ ਜਿਹੜਾ ਮਤਲਬ ਸਿਧਾਂਤ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਜਦੋਂ ਹੜ੍ਹ ਆ ਜਾਂਦੇ ਆ, ਸਮੱਸਿਆਵਾਂ ਆ ਜਾਂਦੀਆਂ, ਜਿਹੜਾ ਉਦੋਂ ਤੁਰ ਪੈਂਦੇ ਆ ਲੋਕ ਟਰਾਲੀਆਂ ਭਰ ਕੇ।
ਹੂੰ
ਮਤਲਬ ਇੱਕ ਗੱਲ ਤਾਂ ਮੰਨਣੀ ਪਊਗੀ ਵੀ ਇਹ ਬਹੁਤਾ ਤਾਂ ਪੰਜਾਬ 'ਚ ਹੀ ਹੈ। ਜੇ ਲੰਗਰ ਜੇ ਲੰਗ
ਹਾਂ ਬਿਲਕੁਲ ਬਿਲਕੁਲ, ਸਹਾਇਤਾ ਕਰਨ ਦੀ ਜਿਹੜੀ ਮਦਦ ਕਰਨ ਦੀ ਇੱਕ ਦੂਜੇ ਦਾ ਮਾਦਾ ਨਾ, ਉਹ ਪੰਜਾਬੀਆਂ 'ਚ ਹੀ ਹੈ, ਉਹ ਪੰਜਾਬੀਆਂ 'ਚ ਹੀ ਹੈ। ਤੁਸੀਂ ਦੇਖੋ ਵੀ ਜਿੱਥੇ ਜੰਗ ਲੱਗੀ ਸੀ ਉੱਥੇ ਵੀ ਜਾ ਕੇ ਝੰਡਾ ਗੱਡਤਾ ਵੀ ਅਸੀਂ ਯਾਰ ਲੰਗਰ ਛਕਾ ਦਾਂਗੇ, ਕੋਈ ਗੱਲ ਨਹੀਂ।
ਲੰਗਰ
ਮਤਲਬ ਇੱਕ ਪਰੰਪਰਾ, ਹਾਂ ਪਰੰਪਰਾ ਬਣ ਗਈ ਉਹ।
ਪਰੰਪਰਾ। ਹੂੰ, ਵੀ ਵੰਡਣ ਦੀ, ਜਿਵੇਂ ਵੰਡ ਛਕੋ, ਵੀ ਵੰਡਣ ਦੀ ਹੈਗੀ ਆ ਹਨਾ।
ਹਾਂ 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 ਪਰੰਪਰਾ ਹੈਗੀ ਆ, ਪਰੰਪਰਾ ਹੈਗੀ, ਕੁਛ ਨਾ ਕੁਛ ਲੜ ਤਾਂ ਬੰਨਿਆ ਬਾਈ ਆ ਨਾ, ਇਹ ਤਾਂ ਨਹੀਂ ਵੀ ਨਿਰਾਪੁਰਾ।
ਮੈਂ ਉਹਦਾ ਜੋ ਕਹਿੰਦੇ ਖੂਨ ਚੋਂ ਨਹੀਂ ਜਾਂਦੀਆਂ ਕਈ ਗੱਲਾਂ ਹਨਾ, ਵੀ ਆਪਾਂ ਕਹਿੰਦੇ ਵੀ ਖੂਨ 'ਚ ਹੀ ਰਚ ਗਈਆਂ ਇਹ ਤਾਂ। ਕੋਈ ਸਮੱਸਿਆ ਆਵੇ ਤਾਂ ਆਪਦੇ ਵੀ ਕਈ ਵਾਰੀ ਹੁੰਦਾ ਵੀ ਆਪਦੇ ਵੀ ਨਹੀਂ ਹੁੰਦਾ, ਪਰ ਐਂ ਹੁੰਦਾ ਯਾਰ ਵੀ
ਮੈਂ ਨਾ ਵਿਕਸਿਤ ਮੁਲਕਾਂ 'ਚ, ਆਸਟ੍ਰੇਲੀਆ ਵਰਗੇ, ਕੈਨੇਡਾ ਤੇ ਦੂਜਿਆਂ ਸਾਰਿਆਂ 'ਚ ਕਰੋਨਾ ਵੇਲੇ ਸਾਡਿਆਂ ਬੰਦਿਆਂ ਨੇ ਬਹੁਤ ਵੱਡੀ ਹਾਜ਼ਰੀ ਲਵਾਈ ਹੈ, ਕਿਉਂਕਿ ਉਦੋਂ ਲੋਕ ਇਸ ਭੁੱਖਮਰੀ ਦੇ ਨਾਲ ਜੂਝੇ ਹੈ, ਜਾਂ ਜਿੱਥੇ ਕੋਈ ਬਰਫ਼ ਦਾ ਤੂਫਾਨ ਆ ਗਿਆ, ਗੱਡੀਆਂ ਫਸ ਗਈਆਂ, ਉੱਥੇ ਜਾ ਕੇ ਵੀ ਲੰਗਰ ਵੰਡਿਆ ਏ।
ਹਾਂ ਹੂੰ
ਮਤਲਬ ਇੱਕ ਕਿਸਮ ਦੀ ਉਹਨਾਂ 'ਚ ਹੈਗੀ ਹੈ ਭਾਵਨਾ, ਇਹਦੇ 'ਚ ਕੋਈ ਰੌਲਾ ਨਹੀਂ ਗਾ। ਤੇ ਉਹਨੂੰ ਲੜ ਬੰਨਿਆ ਹੋਇਆ ਬਾਬੇ ਦੀ ਉਸ ਗੱਲ ਨੂੰ ਬੰਨਿਆ ਕਰਕੇ ਹੀ ਆ ਚੱਲੀ ਜਾਂਦਾ ਸਾਰਾ।
ਹਾਂ ਚੱਲੀ ਜਾਂਦਾ।
ਤੇ ਬੰਨਣਾ ਚਾਹੀਦਾ, ਪੜ੍ਹਨਾ ਚਾਹੀਦਾ। ਜਦੋਂ ਪੜ੍ਹੋਗੇ, ਹੁਣ ਤਾਂ ਇੰਨਾ ਕੁਛ ਆ ਗਿਆ ਹੈ ਬਈ ਬਹੁਤ ਗੱਲਾਂ ਇਹੋ ਜਿਹੀਆਂ ਸੀ ਜਿਹੜੀਆਂ ਲੋਕ ਕਰਨੋਂ ਡਰਦੇ ਸੀ।
ਹਾਂ ਹੂੰ
ਹੁਣ ਕੁਛ ਇਹੋ ਜਿਹੇ ਪ੍ਰਚਾਰਕ ਪੈਦਾ ਹੋਏ ਆ, ਧੁੰਮਾ ਹੋਇਆ, ਰਣਜੀਤ ਸਿੰਘ ਢੱਡਰੀਆਂ ਵਾਲਾ ਹੋਇਆ, ਇੰਦਰ ਸਿੰਘ ਘੱਗਾ ਹੋਇਆ,
ਹੂੰ ਹੂੰ ਹੂੰ
ਹਰਜਿੰਦਰ ਸਿੰਘ ਦਲਗੀਰ ਹੋਇਆ, ਇਹ ਸਾਰੇ ਪ੍ਰਚਾਰਕ ਪੈਦਾ ਹੋਏ ਆ ਜਿਹੜੇ ਮਤਲਬ ਉਸ ਨੁਕਤੇ ਨਿਗਾਹ ਤੋਂ ਗੱਲ ਕਰਦੇ ਆ, ਭਾਵੇਂ ਇਹਨਾਂ ਨੂੰ ਉਹ ਘੂਰਨ, ਭਾਵੇਂ ਕੁਛ ਕਰਨ, ਪਰ ਸੱਚੀ ਗੱਲ ਕਹਿਣ ਲੱਗੇ ਆ,
ਹੂੰ ਹੂੰ ਸਹੀ ਸਹੀ ਗੱਲ ਤੇ ਮਤਲਬ ਅਸਲ ਤਰਕ ਤੇ ਆਧਾਰਿਤ ਗੱਲ, ਜਿਹੜੀ ਗੱਲ ਸੱਚਾਈ ਦੇ ਨੇੜੇ ਹੈ, ਵੀ ਇਹਨਾਂ ਦੇ ਵਿੱਚ ਗੱਪ ਨਹੀਂ ਉਹ ਚੀਜ਼ ਹੋਣ ਲੱਗੀ ਹੈ।
ਸਹੀ ਗੱਲ ਕਹਿਣ ਕਰਨ ਲੱਗੇ। ਵੈਲ ਜਿਹੜੀਆਂ ਉਹ ਸਾਖੀਆਂ ਸੁਣਾਉਂਦੇ ਸੀ ਮਨ ਘੜਤ, ਉਹਨਾਂ ਨੂੰ ਚੈਲੰਜ ਕਰਨ ਲੱਗੇ।
ਹਾਂ ਹਾਂ ਚੈਲੰਜ।
ਜਿਵੇਂ ਢੱਡਰੀਆਂ ਵਾਲੇ ਇੱਕ ਗੱਲ ਕਹਿੰਦੇ ਹੁੰਦੇ ਆ ਬਈ ਜੇ ਅਸੀਂ ਕਵਾਂਗੇ ਨੇ ਵੀ ਬਾਬੇ ਨੇ ਪਹਾੜ ਰੋਕਤਾ ਹੱਥ ਦੇ ਨਾਲ, ਤੇ ਜਿਹੜੇ ਹਨੂਮਾਨ ਵਾਲੇ ਆ ਉਹ ਕਹਿਣਗੇ ਵੀ ਹਨੂਮਾਨ ਨੇ ਤਾਂ ਸਾਰਾ ਪਹਾੜ ਹੀ ਪੱਟ ਲਿਆ, ਫਿਰ ਤਾਂ ਸਾਡਾ ਹਨੂਮਾਨ ਤਕੜਾ ਸੀ।
ਹੂੰ ਜੀ।
ਉਹ ਆਂਦਾ ਜੇ ਤੁਸੀਂ ਉਹਦੇ ਨਾਲ ਬਰਾਬਰ ਤੋਲਣ ਲੱਗ ਗਏ ਨਾ ਉਹਨਾਂ ਗੱਲਾਂ ਨਾਲ, ਤੁਸੀਂ ਉਹਨਾਂ ਨੂੰ ਨਹੀਂ ਜਿੱਤ ਸਕਦੇ।
ਹਾਂ
ਉਹਨਾਂ ਨੇ ਸਮੁੰਦਰ ਵੀ ਪੀ ਲਿਆ, ਢਾਈ ਚੋਲੀਆਂ 'ਚ ਸਮੁੰਦਰ ਵੀ ਪੀ ਲਿਆ, ਇਹ ਤੋਂ ਵੱਡਾ ਤੁਸੀਂ ਕਿੱਡਾ ਕੁ ਗੱਪ ਮਾਰ ਲਓਗੇ ਹੋਰ ਦੱਸੋ, ਠੀਕ ਹੈ ਨਾ।
ਹਾਂ ਸਹੀ ਹੈ ਜੀ। ਹੂੰ
ਇਸ ਤਰ੍ਹਾਂ ਉਹਦਾ ਵੀ ਇਹਨਾਂ 'ਚ ਨਾ ਤੁਸੀਂ ਤੁਸੀਂ ਵਿਗਿਆਨਕ ਵਿਚਾਰਧਾਰਾ ਦੇ ਨਾਲ ਲੜਾਈ ਲੜੋ। ਵਿਗਿਆਨਕ ਵਿਚਾਰਧਾਰਾ 'ਚ ਤੁਹਾਨੂੰ ਕੋਈ ਜਿੱਤ ਨਹੀਂ ਸਕਦਾ, ਹਰਾ ਨਹੀਂ ਸਕਦਾ, ਕਿਉਂਕਿ ਤੁਹਾਡੀ ਵਿਚਾਰਧਾਰਾ ਨਵੀਂ ਹੈ, ਵਿਗਿਆਨ ਦੇ ਨੇੜੇ ਹੈ, ਉਹ ਵਿਗਿਆਨ ਦੇ ਨੇੜੇ ਵੀ ਹੈ।
ਹੂੰ ਹੂੰ
ਹਾਂ,
ਲੇਟੈਸਟ ਵਿਚਾਰਧਾਰਾ, ਨਵੀਂ ਵਿਚਾਰਧਾਰਾ ਵਿਗਿਆਨ ਦੇ ਨੇੜੇ ਹੈ, ਤੇ ਅੱਜ ਦਾ ਯੁੱਗ ਆਉਣ ਵਾਲੇ ਸਮੇਂ 'ਚ ਵਿਗਿਆਨ ਦਾ ਯੁੱਗ, ਤੇ ਉੱਥੇ ਗੱਲਾਂ ਸਾਰੀਆਂ ਸਹੀ ਉਤਰਨਗੀਆਂ ਵੀ ਬਾਬਾ ਸਾਡਾ ਪਹਿਲਾਂ ਕਹਿ ਗਿਆ ਸੀ।
ਲੇਟੈਸਟ ਹੂੰ ਵਿਗਿਆਨ ਦਾ। ਹਾਂ, ਬਸ ਉਹ ਅਸਲ ਚ ਕਹਿ ਕੇ ਦਾ ਵੀ ਨਹੀਂ ਰੌਲਾ। ਰੌਲਾ ਤਾਂ ਇਹ ਆ ਵੀ ਸਮੇਂ ਦੇ ਨਾਲ ਕੁਝ ਗੱਲਾਂ ਨਹੀਂ ਤੁਲਣੀਆਂ।
ਹਾਂ
ਹੁਣ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕੰਪਿਊਟਰ ਲੱਭੀ ਜਾਈਏ, ਸ਼ਬਦ ਨਹੀਂ ਲੱਭਣਾ।
ਹਾਂ
ਜਿਹੜੀ ਸ਼ਬਦਾਵਲੀ ਉਦੋਂ ਵਰਤੀ ਜਾਂਦੀ ਆ ਉਹੀ ਸ਼ਬਦਾਵਲੀ ਮਿਲੂਗੀ ਨਾ, ਦੂਜੀ ਸ਼ਬਦਾਵਲੀ ਤਾਂ ਉਹਦੇ 'ਚ ਲਿਖੀ ਹੋਈ ਨਹੀਂ।
ਮਿਲੂਗੀ, ਲਿਖੀ ਨਹੀਂ।
ਇਹ ਤਾਂ ਸਿਰਫ ਜੋੜਦੇ ਆ ਉਹਦੇ ਨਾਲ।
ਹਾਂ
ਜਿਹੜਾ ਪੁਰਾਤਨ ਗ੍ਰੰਥਾਂ ਦਾ ਬ੍ਰਾਹਮਣਵਾਦ ਵੇਦਾਂ ਦੇ ਵਿੱਚੋਂ ਕੱਢ ਕੇ ਜਾਂ ਕਾਸ਼ ਦੇ ਵਿੱਚੋਂ ਇੱਕ ਸ਼ਬਦ ਕੱਢ ਕੇ ਉਹਦੇ ਨਾਲ ਜੋੜ ਕੇ ਉਹਨੂੰ ਜੋੜ ਕੇ ਸੁਣਾਉਣ ਲੱਗ ਜਾਂਦੇ ਵੀ ਸਾਡੇ ਤਾਂ ਪਹਿਲਾਂ ਲਿਖਿਆ ਵਾ।
ਹਾਂ
ਇਹ ਉਹੀ ਸ਼ਬਦ ਪ੍ਰਮਾਣ ਦੇ ਪਹਿਰੇ ਵਾਲੀ ਗੱਲ ਹੋ ਗਈ ਨਾ ਵੀ ਇਦੋਂ ਬਾਅਦ ਕੁਝ ਹੋਰ ਲਿਖਿਆ ਹੀ ਨਹੀਂ ਜਾ ਸਕਦਾ।
ਹੂੰ
ਇਹ ਵੀ ਇੱਕ ਕਿਸਮ ਦਾ, ਤੁਸੀਂ ਮੈਂ ਇੱਕ ਹੁੰਦਾ ਅਨੁਮਾਨ ਪ੍ਰਮਾਣ, ਮੈਂ ਦੱਸ ਹੀ ਦੇਵਾਂ, ਇੱਕ ਅਨੁਮਾਨ ਪ੍ਰਮਾਣ ਹੁੰਦਾ। ਅਨੁਮਾਨ ਹੁੰਦਾ ਵੀ ਕਿਤੇ ਧੂੰਆਂ ਨਿਕਲਦਾ ਸੀ, ਅਨੁਮਾਨ ਲਾ ਲੈਂਦੇ ਵੀ ਅੱਗ ਲੱਗੀ ਹੈ ਯਾਰ, ਧੂੰਆਂ ਅੱਗ ਤੋਂ ਬਿਨਾਂ ਨਹੀਂ ਨਿਕਲਦਾ।
ਹਾਂ
ਇੱਕ ਹੁੰਦਾ ਪ੍ਰਤੱਖ ਪ੍ਰਮਾਣ ਵੀ ਦੋ ਤੇ ਦੋ ਚਾਰ ਹੀ ਹੁੰਦੇ ਆ, ਚਾਹੇ ਚੰਦ ਤੇ ਜਾ ਕੇ ਬਣਾ ਲਓ ਚਾਹੇ ਇੱਥੇ ਬਣਾ ਲਓ, ਦੋ ਮਾਲੀਕੂਲ ਕਿਹੜੀ ਗੈਸ ਦੇ ਲੈਣੇ, ਇੱਕ ਕਿਹੜੇ ਦਾ ਲੈਣਾ, ਪਾਣੀ ਬਣ ਜਾਣਾ, ਤੇ ਉਹ ਚੰਦ ਤੇ ਜਾ ਕੇ ਬਣਾ ਲਓ ਚਾਹੇ ਇੱਥੇ ਜਾਓ, ਬਣ ਹੀ ਜਾਣਾ, ਉਹਨੂੰ ਕਹਿੰਦੇ ਪ੍ਰਤੱਖ ਪ੍ਰਮਾਣ।
ਬਸ, ਹਾਂ
ਇੱਕ ਹੁੰਦਾ ਸ਼ਬਦ ਪ੍ਰਮਾਣ। ਸ਼ਬਦ ਪ੍ਰਮਾਣ ਦਾ ਪਹਿਰਾ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਦੇ ਅਨੁਯਾਈਆਂ ਨੇ ਲਾਤਾ, ਵੇਦਾਂ ਤੇ ਵੇਦਾਂ ਵਾਲਿਆਂ ਨੇ ਲਾਤਾ ਵੀ ਜੀ ਇਦੋਂ ਬਾਅਦ ਸੱਚ ਲਿਖਿਆ ਹੀ ਨਹੀਂ ਜਾ ਸਕਦਾ, ਉਹਨੂੰ ਕਹਿੰਦੇ ਪ੍ਰਤੱਖ ਪ੍ਰਮਾਣ, ਵੀ ਆਹ ਹੀ ਸੱਚ ਆ ਬਸ, ਇਹ ਤੋਂ ਬਾਅਦ ਲਿਖਿਆ ਹੀ ਨਹੀਂ ਜਾ ਸਕਦਾ।
ਇਹ ਦੁਬਾਰੇ
ਇਹ ਜਿਹੜਾ ਨਾ ਇਹਨੇ ਨੁਕਸਾਨ ਕੀਤਾ ਕਿਤੇ ਕਿਤੇ ਵੀ ਹਰੇਕ ਧਰਮ ਦਾ ਇਸ ਮਾਮਲੇ 'ਚ ਨੁਕਸਾਨ ਹੋਇਆ ਵੀ ਸ਼ਬਦ ਪ੍ਰਮਾਣ ਦਾ ਪਹਿਰਾ ਉਹਦੇ ਵਿੱਚ ਲਿਖੀਆਂ ਹੋਈਆਂ ਗੱਲਾਂ ਤੋਂ ਬਾਹਰ ਨਹੀਂ ਜਾਣ ਦਿੰਦਾ, ਕਿ ਉਹ ਜ਼ਰੂਰੀ ਵੀ ਹੈ ਇਹਨਾਂ ਵਾਸਤੇ, ਕਿਉਂਕਿ ਫਿਰ ਉਹ ਉਹਦੀ ਤਾਂ ਉਹ ਜਿਹੜੀ ਜਿਹੜੀ ਉਹਦੀ ਲੋਕਾਂ ਦੇ ਵਿੱਚ ਬਣੀ ਹੋਈ ਇੱਕ ਭਾਲਾ ਨਾ ਉਹ ਰਹਿੰਦੀ ਨਹੀਂ ਰਹਿੰਦੀ ਤੇ ਨਾਲੇ ਕਿਹਨੇ ਕਿਹਾ ਸੀ ਇਹ ਵੀ ਸੌ ਬੰਦਾ ਪਾਠ ਕਰਨ ਵਾਲਾ ਹੋਵੇ ਤੇ ਸੁਣਨ ਵਾਲਾ ਇੱਕ ਵੀ ਨਾ ਹੋਵੇ?
ਰਹਿੰਦੀ ਜੀ।
ਉਹ ਧਾਮਾਂ 'ਚ ਐਵੇਂ ਹੀ ਚੱਲਦਾ, ਸੌ ਬੈਠਾ ਹੁੰਦਾ ਲਾਈਨ 'ਚ ਐ, ਗੁਰੂ ਗ੍ਰੰਥ ਸਾਹਿਬ ਖੋਲੀ, ਸਾਡੀ ਜੀ ਕੋਤਰੀ ਖੋਲੀ ਹੈ ਇੱਕ ਸੌ ਇੱਕ ਇਕੱਠਾ, ਤੇ ਸੁਣਨ ਵਾਲਾ ਬੰਦਾ ਇੱਕ ਵੀ ਨਹੀਂ ਹੁੰਦਾ।
ਹਾਂ ਸਹੀ ਹੈ, ਹੂੰ
ਉਹ ਭਲੇ ਲੋਕੋ, ਜਿਹੜਾ ਪੜ੍ਹੀ ਜਾਂਦਾ ਉਹਨੂੰ ਤਾਂ ਪਤਾ ਹੀ ਹੈ, ਫਿਰ ਤੁਸੀਂ ਸੁਣਨ ਵਾਲੇ ਤਾਂ ਦੱਸੋ ਕਿੰਨੇ ਆ।
ਸਹੀ ਹੈ।
ਆਹ ਰੌਲਾ ਬਸ।
ਆਹ ਰੌਲਾ ਇਹ ਕਿ ਆਹੀ ਜਿਹੜਾ ਮਤਲਬ ਸਿਧਾਂਤ, ਜਿਵੇਂ ਆਪਾਂ ਕਹਿ ਦਿੰਦੇ ਆ ਵੀ ਜਦੋਂ ਹੜ੍ਹ ਆ ਜਾਂਦੇ ਆ, ਸਮੱਸਿਆਵਾਂ ਆ ਜਾਂਦੀਆਂ, ਜਿਹੜਾ ਉਦੋਂ ਤੁਰ ਪੈਂਦੇ ਆ ਲੋਕ ਟਰਾਲੀਆਂ ਭਰ ਕੇ ਘਰੇ।
ਹੂੰ ਹੂੰ
ਮਤਲਬ ਇੱਕ ਗੱਲ ਤਾਂ ਮੰਨਣੀ ਪਊਗੀ ਵੀ ਇਹ ਬਹੁਤਾ ਤਾਂ ਪੰਜਾਬ 'ਚ ਹੀ ਹੈ। ਜੇ ਲੰਗਰ ਜੇ ਲੰਗਰ
ਹਾਂ ਬਿਲਕੁਲ ਬਿਲਕੁਲ, ਸਹਾਇਤਾ ਕਰਨ ਦੀ ਜਿਹੜੀ ਮਦਦ ਕਰਨ ਦੀ ਇੱਕ ਦੂਜੇ ਦਾ ਮਾਦਾ ਨਾ, ਉਹ ਪੰਜਾਬੀਆਂ 'ਚ ਹੀ ਹੈ, ਉਹ ਪੰਜਾਬੀਆਂ 'ਚ ਹੀ ਹੈ। ਤੁਸੀਂ ਦੇਖੋ ਵੀ ਜਿੱਥੇ ਜੰਗ ਲੱਗੀ ਸੀ ਉੱਥੇ ਵੀ ਜਾ ਕੇ ਝੰਡਾ ਗੱਡਤਾ ਵੀ ਅਸੀਂ ਯਾਰ ਲੰਗਰ ਛਕਾ ਦਿਆਂਗੇ, ਕੋਈ ਗੱਲ ਨਹੀਂ, ਮਤਲਬ ਇੱਕ ਪਰੰਪਰਾ, ਹਾਂ ਪਰੰਪਰਾ ਬਣ ਗਈ ਉਹ।
ਲੰਗਰ ਪਰੰਪਰਾ ਹੂੰ ਵੀ ਵੰਡਣ ਦੀ, ਜਿਵੇਂ ਵੰਡ ਛਕੋ ਵੀ ਵੰਡਣ ਦੀ ਹੈਗੀ ਆ ਹਨਾ।
ਹਾਂ ਹਾਂ ਪਰੰਪਰਾ ਹੈਗੀ ਆ, ਪਰੰਪਰਾ ਹੈਗੀ, ਕੁਛ ਨਾ ਕੁਛ ਲੜ ਤਾਂ ਬੰਨਿਆ ਬਾਈ ਆ ਨਾ, ਇਹ ਤਾਂ ਨਹੀਂ ਵੀ ਨਿਰਾਪੁਰਾ।
ਮੈਂ ਉਹਦਾ ਵੀ ਉਹ ਕਹਿੰਦੇ ਖੂਨ ਚੋਂ ਨਹੀਂ ਜਾਂਦੀਆਂ ਕਈ ਗੱਲਾਂ ਹਨਾ, ਵੀ ਆਪਾਂ ਕਹਿੰਦੇ ਵੀ ਖੂਨ 'ਚ ਹੀ ਰਚ ਗਈਆਂ ਇਹ ਤਾਂ।
ਕੋਈ ਸਮੱਸਿਆ ਆਵੇ ਤਾਂ ਆਪਦੇ ਵੀ ਕਈ ਵਾਰੀ ਹੁੰਦਾ ਵੀ ਆਪਦੇ ਵੀ ਨਹੀਂ ਹੁੰਦਾ, ਪਰ ਐਂ ਹੁੰਦਾ ਯਾਰ ਵੀ
ਮੈਂ ਨਾ ਵਿਕਸਿਤ ਮੁਲਕਾਂ 'ਚ, ਆਸਟ੍ਰੇਲੀਆ ਵਰਗੇ, ਕੈਨੇਡਾ ਤੇ ਦੂਜਿਆਂ ਸਾਰਿਆਂ 'ਚ ਕਰੋਨਾ ਵੇਲੇ ਸਾਡਿਆਂ ਬੰਦਿਆਂ ਨੇ ਬਹੁਤ ਵੱਡੀ ਹਾਜ਼ਰੀ ਲਵਾਈ ਹੈ, ਕਿਉਂਕਿ ਉਦੋਂ ਲੋਕ ਇਸ ਭੁੱਖਮਰੀ ਦੇ ਨਾਲ ਜੂਝੇ ਹੈ, ਜਾਂ ਜਿੱਥੇ ਕੋਈ ਬਰਫ਼ ਦਾ ਤੂਫਾਨ ਆ ਗਿਆ, ਗੱਡੀਆਂ ਫਸ ਗਈਆਂ, ਉੱਥੇ ਜਾ ਕੇ ਵੀ ਲੰਗਰ ਵੰਡਿਆ ਏ।
ਹਾਂ ਹੂੰ
ਮਤਲਬ ਇੱਕ ਕਿਸਮ ਦੀ ਉਹਨਾਂ 'ਚ ਹੈਗੀ ਹੈ ਭਾਵਨਾ, ਇਹਦੇ 'ਚ ਕੋਈ ਰੌਲਾ ਨਹੀਂ ਗਾ, ਤੇ ਉਹਨੂੰ ਲੜ ਬੰਨਿਆ ਹੋਇਆ ਬਾਬੇ ਦੀ ਉਸ ਗੱਲ ਨੂੰ ਬੰਨਿਆ ਕਰਕੇ ਹੀ ਆ ਚੱਲੀ ਜਾਂਦਾ ਸਾਰਾ।
ਹਾਂ ਚੱਲੀ ਜਾਂਦਾ।
ਤੇ ਬੰਨਣਾ ਚਾਹੀਦਾ, ਪੜ੍ਹਨਾ ਚਾਹੀਦਾ। ਜਦੋਂ ਪੜ੍ਹੋਗੇ, ਹੁਣ ਤਾਂ ਇੰਨਾ ਕੁਛ ਆ ਗਿਆ ਹੈ ਬਈ ਬਹੁਤ ਗੱਲਾਂ ਇਹੋ ਜਿਹੀਆਂ ਸੀ ਜਿਹੜੀਆਂ ਲੋਕ ਕਰਨੋਂ ਡਰਦੇ ਸੀ।
ਹਾਂ ਹੂੰ
ਹੁਣ ਕੁਛ ਇਹੋ ਜਿਹੇ ਪ੍ਰਚਾਰਕ ਪੈਦਾ ਹੋਏ ਆ, ਧੁੰਮਾ ਹੋਇਆ, ਰਣਜੀਤ ਸਿੰਘ ਢੱਡਰੀਆਂ ਵਾਲਾ ਹੋਇਆ, ਇੰਦਰ ਸਿੰਘ ਘੱਗਾ ਹੋਇਆ,
ਹੂੰ ਹੂੰ ਹੂੰ
ਹਰਜਿੰਦਰ ਸਿੰਘ ਦਲਗੀਰ ਹੋਇਆ, ਇਹ ਸਾਰੇ ਪ੍ਰਚਾਰਕ ਪੈਦਾ ਹੋਏ ਆ ਜਿਹੜੇ ਮਤਲਬ ਉਸ ਨੁਕਤੇ ਨਿਗਾਹ ਤੋਂ ਗੱਲ ਕਰਦੇ ਆ, ਭਾਵੇਂ ਇਹਨਾਂ ਨੂੰ ਉਹ ਘੂਰਨ, ਭਾਵੇਂ ਕੁਛ ਕਰਨ, ਪਰ ਸੱਚੀ ਗੱਲ ਕਹਿਣ ਲੱਗੇ ਆ,
ਹੂੰ ਹੂੰ ਸਹੀ ਸਹੀ ਗੱਲ ਤੇ ਮਤਲਬ ਅਸਲ ਤਰਕ ਤੇ ਆਧਾਰਿਤ ਗੱਲ, ਜਿਹੜੀ ਗੱਲ ਸੱਚਾਈ ਦੇ ਨੇੜੇ ਹੈ ਵੀ ਇਹਨਾਂ ਦੇ ਵਿੱਚ ਗੱਪ ਨਹੀਂ ਉਹ ਚੀਜ਼ ਹੋਣ ਲੱਗੀ ਹੈ।
ਸਹੀ ਗੱਲ ਕਹਿਣ ਕਰਨ ਲੱਗੇ। ਵੈਲ ਜਿਹੜੀਆਂ ਉਹ ਸਾਖੀਆਂ ਸੁਣਾਉਂਦੇ ਸੀ ਮਨ ਘੜਤ, ਉਹਨਾਂ ਨੂੰ ਚੈਲੰਜ ਕਰਨ ਲੱਗੇ।
ਹਾਂ ਹਾਂ ਚੈਲੰਜ।
ਜਿਵੇਂ ਢੱਡਰੀਆਂ ਵਾਲੇ ਇੱਕ ਗੱਲ ਕਹਿੰਦੇ ਹੁੰਦੇ ਆ ਬਈ ਜੇ ਅਸੀਂ ਕਵਾਂਗੇ ਨੀ ਵੀ ਬਾਬੇ ਨੇ ਪਹਾੜ ਰੋਕਤਾ ਹੱਥ ਦੇ ਨਾਲ, ਤੇ ਜਿਹੜੇ ਹਨੂਮਾਨ ਵਾਲੇ ਆ ਉਹ ਕਹਿਣਗੇ ਵੀ ਹਨੂਮਾਨ ਨੇ ਤਾਂ ਸਾਰਾ ਪਹਾੜ ਹੀ ਪੱਟ ਲਿਆ, ਫਿਰ ਤਾਂ ਸਾਡਾ ਹਨੂਮਾਨ ਤਕੜਾ ਸੀ।
ਹੂੰ ਜੀ।
ਉਹ ਆਂਦਾ ਜੇ ਤੁਸੀਂ ਉਹਦੇ ਨਾਲ ਬਰਾਬਰ ਤੋਲਣ ਲੱਗ ਗਏ ਨਾ ਉਹਨਾਂ ਗੱਲਾਂ ਨਾਲ, ਤੁਸੀਂ ਉਹਨਾਂ ਨੂੰ ਨਹੀਂ ਜਿੱਤ ਸਕਦੇ।
ਹਾਂ
ਉਹਨਾਂ ਨੇ ਸਮੁੰਦਰ ਵੀ ਪੀ ਲਿਆ, ਢਾਈ ਚੋਲੀਆਂ 'ਚ ਸਮੁੰਦਰ ਵੀ ਪੀ ਲਿਆ, ਇਹ ਤੋਂ ਵੱਡਾ ਤੁਸੀਂ ਕਿੱਡਾ ਕੁ ਗੱਪ ਮਾਰ ਲਓਗੇ ਹੋਰ ਦੱਸੋ, ਠੀਕ ਹੈ ਨਾ।
ਹਾਂ ਸਹੀ ਹੈ ਜੀ। ਹੂੰ
ਇਸ ਤਰ੍ਹਾਂ ਉਹਦਾ ਵੀ ਇਹਨਾਂ 'ਚ ਨਾ ਤੁਸੀਂ ਤੁਸੀਂ ਵਿਗਿਆਨਕ ਵਿਚਾਰਧਾਰਾ ਦੇ ਨਾਲ ਲੜਾਈ ਲੜੋ। ਵਿਗਿਆਨਕ ਵਿਚਾਰਧਾਰਾ 'ਚ ਤੁਹਾਨੂੰ ਕੋਈ ਜਿੱਤ ਨਹੀਂ ਸਕਦਾ, ਹਰਾ ਨਹੀਂ ਸਕਦਾ, ਕਿਉਂਕਿ ਤੁਹਾਡੀ ਵਿਚਾਰਧਾਰਾ ਨਵੀਂ ਹੈ, ਵਿਗਿਆਨ ਦੇ ਨੇੜੇ ਹੈ, ਉਹ ਵਿਗਿਆਨ ਦੇ ਨੇੜੇ ਵੀ ਹੈ।
ਹੂੰ ਹੂੰ ਲੇਟੈਸਟ ਵਿਚਾਰਧਾਰਾ, ਨਵੀਂ ਵਿਚਾਰਧਾਰਾ ਵਿਗਿਆਨ ਦੇ ਨੇੜੇ ਹੈ, ਤੇ ਅੱਜ ਦਾ ਯੁੱਗ ਆਉਣ ਵਾਲੇ ਸਮੇਂ 'ਚ ਵਿਗਿਆਨ ਦਾ ਹੀ, ਤੇ ਉੱਥੇ ਗੱਲਾਂ ਸਾਰੀਆਂ ਸਹੀ ਉਤਰਨਗੀਆਂ ਵੀ ਬਾਬਾ ਸਾਡਾ ਪਹਿਲਾਂ ਕਹਿ ਗਿਆ।
ਲੇਟੈਸਟ ਵਿਗਿਆਨ ਦਾ। ਹਾਂ, ਬਸ ਉਹ ਅਸਲ 'ਚ ਕਹਿ ਕੇ ਦਾ ਵੀ ਨਹੀਂ ਰੌਲਾ, ਰੌਲਾ ਤਾਂ ਇਹ ਹੈ ਵੀ ਸਮੇਂ ਦੇ ਨਾਲ ਕੁਝ ਗੱਲਾਂ ਨਹੀਂ ਤੁਲਣੀਆਂ।
ਹਾਂ
ਹੁਣ ਜੇ ਅਸੀਂ ਗੁਰੂ ਗ੍ਰੰਥ ਸਾਹਿਬ ਦੇ ਵਿੱਚੋਂ ਕੰਪਿਊਟਰ ਲੱਭੀ ਜਾਈਏ, ਸ਼ਬਦ ਨਹੀਂ ਲੱਭਣਾ।
ਹਾਂ
ਜਿਹੜੀ ਸ਼ਬਦਾਵਲੀ ਉਦੋਂ ਵਰਤੀ ਜਾਂਦੀ ਆ ਉਹੀ ਸ਼ਬਦਾਵਲੀ ਮਿਲੂਗੀ ਨਾ, ਦੂਜੀ ਸ਼ਬਦਾਵਲੀ ਤਾਂ ਉਹਦੇ 'ਚ ਲਿਖੀ ਹੋਈ ਨਹੀਂ।
ਮਿਲੂਗੀ, ਲਿਖੀ ਨਹੀਂ।
ਇਹ ਤਾਂ ਸਿਰਫ ਜੋੜਦੇ ਆ ਉਹਦੇ ਨਾਲ।
ਹਾਂ
ਜਿਹੜਾ ਪੁਰਾਤਨ ਗ੍ਰੰਥਾਂ ਦਾ ਬ੍ਰਾਹਮਣਵਾਦ ਵੇਦਾਂ ਦੇ ਵਿੱਚੋਂ ਕੱਢ ਕੇ ਜਾਂ ਆਕਾਸ਼ ਦੇ ਵਿੱਚੋਂ ਇੱਕ ਸ਼ਬਦ ਕੱਢ ਕੇ ਉਹਦੇ ਨਾਲ ਜੋੜ ਕੇ ਉਹਨੂੰ ਜੋੜ ਕੇ ਸੁਣਾਉਣ ਲੱਗ ਜਾਂਦੇ ਵੀ ਸਾਡੇ ਤਾਂ ਪਹਿਲਾਂ ਲਿਖਿਆ ਵਾ।
ਹਾਂ
ਇਹ ਉਹੀ ਸ਼ਬਦ ਪ੍ਰਮਾਣ ਦੇ ਪਹਿਰੇ ਵਾਲੀ ਗੱਲ ਹੋ ਗਈ ਨਾ ਵੀ ਇਦੋਂ ਬਾਅਦ ਕੁਝ ਹੋਰ ਲਿਖਿਆ ਹੀ ਨਹੀਂ ਜਾ ਸਕਦਾ।
ਹੂੰ
ਇਹ ਵੀ ਇੱਕ ਕਿਸਮ ਦਾ ਤੁਸੀਂ ਮੈਂ ਇੱਕ ਹੁੰਦਾ ਅਨੁਮਾਨ ਪ੍ਰਮਾਣ, ਮੈਂ ਦੱਸ ਹੀ ਦੇਵਾਂ, ਇੱਕ ਅਨੁਮਾਨ ਪ੍ਰਮਾਣ ਹੁੰਦਾ, ਅਨੁਮਾਨ ਹੁੰਦਾ ਵੀ ਕਿਤੇ ਧੂੰਆਂ ਨਿਕਲਦਾ, ਅਸੀਂ ਅਨੁਮਾਨ ਲਾ ਲੈਂਦੇ ਵੀ ਅੱਗ ਲੱਗੀ ਹੈ ਯਾਰ, ਧੂੰਆਂ ਅੱਗ ਤੋਂ ਬਿਨਾਂ ਨਹੀਂ ਨਿਕਲਦਾ।
ਹਾਂ,
ਇੱਕ ਹੁੰਦਾ ਪ੍ਰਤੱਖ ਪ੍ਰਮਾਣ ਵੀ ਦੋ ਤੇ ਦੋ ਚਾਰ ਹੀ ਹੁੰਦੇ ਆ, ਚਾਹੇ ਚੰਦ ਤੇ ਜਾ ਕੇ ਬਣਾ ਲਓ, ਚਾਹੇ ਇੱਥੇ ਬਣਾ ਲਓ, ਦੋ ਮਾਲੀਕੂਲ ਕਿਹੜੀ ਗੈਸ ਦੇ ਲੈਣੇ, ਇੱਕ ਕਿਹੜੇ ਦਾ ਲੈਣਾ, ਪਾਣੀ ਬਣ ਜਾਣਾ, ਤੇ ਉਹ ਚੰਦ ਤੇ ਜਾ ਕੇ ਬਣਾ ਲਓ, ਚਾਹੇ ਇੱਥੇ ਜਾਓ, ਬਣ ਹੀ ਜਾਣਾ, ਉਹਨੂੰ ਕਹਿੰਦੇ ਪ੍ਰਤੱਖ ਪ੍ਰਮਾਣ।
ਬਸ। ਹਾਂ,
ਇੱਕ ਹੁੰਦਾ ਸ਼ਬਦ ਪ੍ਰਮਾਣ। ਸ਼ਬਦ ਪ੍ਰਮਾਣ ਦਾ ਪਹਿਰਾ ਗੁਰੂ ਗ੍ਰੰਥ ਸਾਹਿਬ ਤੇ ਗੁਰੂ ਗ੍ਰੰਥ ਸਾਹਿਬ ਦੇ ਅਨੁਯਾਈਆਂ ਨੇ ਲਾਤਾ, ਵੇਦਾਂ ਤੇ ਵੇਦਾਂ ਵਾਲਿਆਂ ਨੇ ਲਾਤਾ ਵੀ ਜੀ ਐਦੋਂ ਬਾਅਦ ਸੱਚ ਲਿਖਿਆ ਹੀ ਨਹੀਂ ਜਾ ਸਕਦਾ, ਉਹਨੂੰ ਕਹਿੰਦੇ ਪ੍ਰਤੱਖ ਪ੍ਰਮਾਣ, ਵੀ ਆਹ ਹੀ ਸੱਚ ਆ, ਬਸ ਇਹ ਤੋਂ ਬਾਅਦ ਲਿਖਿਆ ਹੀ ਨਹੀਂ ਜਾ ਸਕਦਾ।
ਇਹ ਦੁਬਾਰੇ
ਇਹ ਜਿਹੜਾ ਨਾ ਇਹਨੇ ਨੁਕਸਾਨ ਕੀਤਾ ਕਿਤੇ ਕਿਤੇ ਵੀ ਹਰੇਕ ਧਰਮ ਦਾ ਇਸ ਮਾਮਲੇ 'ਚ ਨੁਕਸਾਨ ਹੋਇਆ ਵੀ ਸ਼ਬਦ ਪ੍ਰਮਾਣ ਦਾ ਪਹਿਰਾ ਉਹਦੇ ਵਿੱਚ ਲਿਖੀਆਂ ਹੋਈਆਂ ਗੱਲਾਂ ਤੋਂ ਬਾਹਰ ਨਹੀਂ ਜਾਣ ਦਿੰਦਾ, ਉਹ ਜ਼ਰੂਰੀ ਵੀ ਹੈ ਇਹਨਾਂ ਵਾਸਤੇ, ਕਿਉਂਕਿ ਫਿਰ ਉਹ ਉਹਦੀ ਤਾਂ ਉਹ ਜਿਹੜੀ ਜਿਹੜੀ ਉਹਦੀ ਲੋਕਾਂ ਦੇ ਵਿੱਚ ਬਣੀ ਹੋਈ ਇੱਕ ਭਾਲ ਆ ਨਾ, ਉਹ ਰਹਿੰਦੀ ਨਹੀਂ ਰਹਿੰਦੀ।
ਰਹਿੰਦੀ ਜੀ।